ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਹੋਏ ਖਾਸੇ ਤੱਤੇ, ਵੱਡੇ ਐਕਸ਼ਨ, ਲਾਪਰਵਾਹੀ ਬਿਲਕੁਲ ਜਿਹੜੀ ਹੈ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਕੋਈ ਅਧਿਕਾਰੀ ਲਾਪਰਵਾਹੀ ਕਰਦਾ ਹੈ ਆਪਣੇ ਕੰਮ ਨੂੰ ਲੈ ਕੇ, ਤਾਂ ਉਸ ਨੂੰ ਮੌਕੇ ਤੇ ਸਸਪੈਂਡ ਕੀਤਾ ਜਾਵੇਗਾ। ਜੇਕਰ ਉਸ ਦੀ ਸ਼ਿਕਾਇਤ ਕਿਸੇ ਆਮ ਲੋਕਾਂ ਵੱਲੋਂ ਹੁੰਦੀ ਹੈ ਕਿ ਇਹ ਅਧਿਕਾਰੀ, ਇਹ ਪ੍ਰਸ਼ਾਸਨਿਕ ਬੰਦਾ ਦਫ਼ਤਰ ਦੇ ਬੈਠ ਕੇ ਗੱਪਾਂ ਮਾਰ ਕੇ ਚਲਾ ਜਾਂਦਾ ਹੈ, ਕੰਮ ਨਹੀਂ ਕਰਦਾ, ਜੇਕਰ ਕਿਸੇ ਆਮ ਲੋਕ ਵੱਲੋਂ ਵੀ ਇਹ ਉਸ ਅਧਿਕਾਰੀ ਦੇ ਖਿਲਾਫ ਸ਼ਿਕਾਇਤ ਕੀਤੀ ਗਈ, ਪਹਿਲਾਂ ਤਫਤੀਸ਼ ਹੋਵੇਗੀ, ਤਫਤੀਸ਼ ਤੋਂ ਬਾਅਦ ਨਾਲ ਦੀ ਨਾਲ ਹੀ ਉਸ ਅਧਿਕਾਰੀ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਖਾਸੇ ਤੱਤੇ ਹੋ ਗਏ ਨੇ। ਇਸ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਫਸਰ ਇੱਕ ਪਾਸੇ ਤਾਂ ਲੁੱਟ ਕਰ ਰਹੇ ਨੇ, ਦੂਸਰੇ ਪਾਸੇ ਜਿਹੜੇ ਲੋਕ ਦਫ਼ਤਰਾਂ ਦੇ ਵਿੱਚ ਆਪਣਾ ਕੰਮ ਕਰਾਉਣ ਜਾਂਦੇ ਨੇ ਉਹ ਖੱਜਲ ਖੁਆਰ ਹੁੰਦੇ ਨੇ। ਹਾਲਾਂਕਿ ਐਡੇ ਵੱਡੇ ਕੰਮ ਸਿਰਫ ਦੋ ਤਿੰਨਾਂ ਦਿਨਾਂ ਦੇ ਵਿੱਚ ਨਿਪਟਾਏ ਜਾਣੇ ਚਾਹੀਦੇ ਨੇ। ਦੂਸਰੇ ਪਾਸੇ ਹਰਪਾਲ ਸਿੰਘ ਚੀਮਾ ਨੇ ਵਾਰਨਿੰਗ ਦੇ ਦਿੱਤੀ ਹੈ ਕਿ ਸੱਤਾਂ ਦਿਨਾਂ ਦੇ ਵਿੱਚ ਜੇਕਰ ਕਿਸੇ ਪਰਸਨ ਦਾ ਕੰਮ ਨਹੀਂ ਹੁੰਦਾ ਤਾਂ ਮੌਕੇ ਤੇ ਉਸ ਅਫਸਰ ਉੱਤੇ ਵੱਡੀ ਕਾਰਵਾਈ ਹੋਵੇਗੀ। ਨਿਚਲੇ ਤੋਂ ਲੈ ਕੇ ਉੱਪਰਲੇ ਤੱਕ ਜਿੰਨੇ ਵੀ ਅਧਿਕਾਰੀ ਨੇ ਉਹ ਸਸਪੈਂਡ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਹਰਪਾਲ ਸਿੰਘ ਚੀਮਾ ਹਰਪਾਲ ਸਿੰਘ ਪੰਜਾਬ ਵਿੱਚ ਹੁਣ ਤੱਕ ਸੱਤਾਂ ਦਿਨਾਂ ਦੇ ਅੰਦਰ ਡਰਾਈਵਿੰਗ ਲਾਇਸੰਸ ਤਿਆਰ ਕਰਨਾ ਹੋਵੇਗਾ, ਤਾਂ ਆਰਸੀ ਨੂੰ ਬਣਾਉਣ ਤੋਂ ਲੈ ਕੇ ਡਿਲੀਵਰੀ ਤੱਕ ਦੇਣ ਦਾ ਕੰਮ ਵੀ ਇੱਕੀ ਦਿਨਾਂ 'ਚ ਮੁਕੰਮਲ ਕਰਨਾ ਪਵੇਗਾ। ਜਿਹੜੇ ਵੀ ਆਰਟੀਓ ਵਿਭਾਗ ਦੇ ਅਧਿਕਾਰੀ ਇਸ ਕੰਮ ਨੂੰ ਨਹੀਂ ਸਿਰੇ ਲਾਉਣਗੇ ਤਾਂ ਉਹਨਾਂ ਖਿਲਾਫ ਨਾ ਸਿਰਫ ਸਖਤ ਕਾਰਵਾਈ ਹੋਵੇਗੀ, ਸਗੋਂ ਉਹਨਾਂ ਦੀ ਛੁੱਟੀ ਕਰਕੇ ਉਹਨਾਂ ਨੂੰ ਘਰ ਭੇਜਿਆ ਜਾਵੇਗਾ। ਯਾਨੀ ਕਿ ਡਰਾਈਵਿੰਗ ਲਾਇਸੰਸ ਸਿਰਫ ਸੱਤਾਂ ਦਿਨਾਂ ਦੇ ਵਿੱਚ ਅਤੇ ਆਰਸੀ ਜਾਂ ਮੋਟਰਸਾਈਕਲ ਦੀ ਜਾਂ ਗੱਡੀ ਦੀ ਉਹ ਇੱਕੀ ਦਿਨਾਂ ਦੇ ਵਿੱਚ ਜਿਹੜੇ ਪਰਸਨ ਨੇ ਅਪਲਾਈ ਕੀਤੀ ਹੈ ਉਸ ਦੇ ਇੱਕੀ ਦਿਨਾਂ ਦੇ ਵਿੱਚ ਵਿੱਚ ਉਸ ਦੇ ਘਰ ਦੇ ਅੰਦਰ ਪਹੁੰਚ ਜਾਣੀ ਚਾਹੀਦੀ ਹੈ। ਜਿਹੜੇ ਆਰਟੀਓ ਨੇ ਇਹ ਕੰਮ ਮੌਕੇ ਤੇ ਨਹੀਂ ਕੀਤਾ, ਸੱਤਾਂ ਦਿਨਾਂ ਦੇ ਵਿੱਚ ਡਰਾਈਵਿੰਗ ਲਾਇਸੈਂਸ ਨਾ ਦਿੱਤਾ ਗਿਆ, ਦੂਸਰੇ ਪਾਸੇ ਇੱਕੀ ਦਿਨਾਂ ਵਿੱਚ ਆਰਸੀ ਨਾ ਦਿੱਤੀ ਗਈ, ਉਹ ਸਾਰੇ ਅਧਿਕਾਰੀਆਂ ਖਿਲਾਫ ਸਖਤ ਕਾਰਵਾਈ ਕਰਕੇ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਉਹਨਾਂ ਨੂੰ ਘਰ ਭੇਜ ਦਿੱਤਾ ਜਾਵੇਗਾ। ਯਾਨੀ ਕਿ ਇਸ ਨਾਲ ਹੀ ਅਗਲੀ ਪੱਚੀ ਅਪ੍ਰੈਲ ਤੱਕ ਸਾਰੀ ਪੈਂਡਿੰਗ ਪਈ ਡਰਾਈਵਿੰਗ ਅਤੇ ਆਰਸੀ ਅਰਜ਼ੀਆਂ ਵੀ ਨਿਪਟਾਉਣੀਆਂ ਪੈਣਗੀਆਂ। ਯਾਨੀ ਕਿ ਪੱਚੀ ਅਪ੍ਰੈਲ ਤੱਕ ਜਿੰਨੇ ਵੀ ਕੰਮ ਪੈਂਡਿੰਗ ਪਏ ਨੇ ਉਹ ਸਾਰੇ ਨੇਪਰੇ ਚਾੜ੍ਹਨੇ ਪੈਣਗੇ। ਜਿਹੜੇ ਅਧਿਕਾਰੀਆਂ ਦੇ ਅੰਡਰ ਇਹ ਕੰਮ ਆਉਂਦੇ ਨੇ, ਪੰਜਾਬ ਦੇ ਵੱਖ-ਵੱਖ ਹਲਕਿਆਂ ਜ਼ਿਲ੍ਹਿਆਂ ਅਤੇ ਬਲਾਕਾਂ ਦੇ ਵਿੱਚ ਜੇਕਰ ਆਰਟੀਓ ਅਤੇ ਉਸ ਦੇ ਸੰਬੰਧਿਤ ਅਧਿਕਾਰੀ ਨਹੀਂ ਇਹ ਕੰਮ ਕਰਦੇ, ਸੱਤਾਂ ਦਿਨਾਂ ਦੇ ਵਿੱਚ ਡਰਾਇਵਿੰਗ ਲਾਇਸੰਸ ਅਤੇ ਦੂਸਰੇ ਪਾਸੇ ਇੱਕੀ ਦਿਨਾਂ ਦੇ ਵਿੱਚ ਆਰ ਆਰਸੀ ਤੇ ਪੱਚੀ ਦਿਨਾਂ ਦੇ ਵਿੱਚ ਜਿਹੜੇ ਪੈਂਡਿੰਗ ਕੰਮ ਪਏ ਨੇ, ਪੱਚੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਪੂਰੇ ਕਰ ਲੈਣ, ਨਹੀਂ ਤਾਂ ਆਰਟੀਓ ਦੇ ਨਾਲ ਸੰਬੰਧਿਤ ਅਧਿਕਾਰੀ ਪੁੱਛਗਿੱਛ ਹੋਵੇਗੀ, ਨਾਲ ਉਹਨਾਂ ਨੂੰ ਘਰ ਭੇਜ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਜਿਹਾ ਬਿਲਕੁਲ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਪੰਜਾਬ ਦੇ ਲੋਕਾਂ ਦਾ ਖਿਆਲ ਰੱਖਣਾ ਚਾਹੁੰਦੇ ਹਾਂ, ਲੇਕਿਨ ਇਹਨਾਂ ਅਫਸਰਾਂ ਵੱਲੋਂ ਆਪਣੀ ਮਨਮਰਜ਼ੀ ਕੀਤੀ ਜਾ ਰਹੀ ਹੈ। ਆਰਟੀਓ ਨੂੰ ਹੁਣ ਬੜਾ ਵੱਡਾ ਪੰਗਾ ਪਵੇਗਾ। ਸੱਤਾਂ ਦਿਨਾਂ ਦੇ ਵਿੱਚ ਲਾਇਸੈਂਸ ਅਤੇ ਇੱਕੀ ਦਿਨਾਂ ਦੇ ਵਿੱਚ ਆਰਸੀ ਦੇਣੀ ਪਵੇਗੀ, ਨਹੀਂ ਤਾਂ ਮੌਕੇ ਤੇ ਸੰਬੰਧਿਤ ਅਧਿਕਾਰੀ ਤੋਂ ਪੁੱਛਗਿੱਛ ਕਰਕੇ, ਸਸਪੈਂਡ ਕਰਕੇ, ਉਹਨਾਂ ਦਾ ਜੁੱਲੀ ਬਿਸਤਰਾ ਗੋਲ ਕਰਕੇ ਉਹਨਾਂ ਨੂੰ ਘਰ ਭੇਜ ਦਿੱਤਾ ਜਾਵੇਗਾ। ਧੰਨਵਾਦ।